ਸੱਜਣਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਤਰੀਕ ਹੋ ਗਈ ਸਾਡੀ 23 ਤਰੀਕ, ਐਤਵਾਰ ਦਾ ਦਿਨ, ਮਹੀਨਾ ਨਵੰਬਰ ਸੰਨ 2025, ਸਮਾਂ ਹੋ ਗਿਆ 10 ਵੱਜ ਕੇ 20 ਮਿੰਟ ਦਾ। ਤੇ ਇਸ ਟਾਈਮ ਖੜ੍ਹੇ ਹਾਂ ਬੀਕਾਨੇਰ ਗੁਰਦੁਆਰਾ ਸਿੰਘ ਸਾਹਿਬ, ਸਿੰਘ ਸਭਾ। ਇਹ ਗੁਰਦੁਆਰਾ ਸਾਹਿਬ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈ ਔਰ ਇੱਥੇ ਲਗਭਗ ਕੋਈ 20,000 ਦੇ ਆਸ-ਪਾਸ ਸਿੱਖਾਂ ਦੀ ਆਬਾਦੀ ਹੈ ਟੋਟਲ ਬੀਕਾਨੇਰ ਡਿਸਟ੍ਰਿਕਟ ਦੇ ਵਿੱਚ, ਜੋ ਕਿ ਗੂਗਲ ਤੇ ਡਾਟਾ ਹੈਗਾ। ਤੇ ਚਾਰ ਪੰਜ ਗੁਰਦੁਆਰਾ ਸਾਹਿਬ ਹੈਗੇ ਆ। ਆਪਾਂ ਇੱਥੇ ਇਤਿਹਾਸਕ ਗੁਰਦੁਆਰੇ ਜਿਹੜਾ ਸੀਗਾ ਅੱਜ ਟਿਕੇ ਸੀਗੇ। ਤੇ ਇੱਥੇ ਸਾਰਾ ਅਰੇਂਜਮੈਂਟ ਹੈਗਾ ਇਹਨਾਂ ਕੋਲੋਂ ਰਿਹਾਇਸ਼ ਵਾਸਤੇ ਤੇ ਖਾਣ ਪੀਣ ਦਾ ਪ੍ਰਬੰਧ ਵੀ ਹੈਗਾ ਇਹਨਾਂ ਕੋਲ। ਤੇ ਇਹ ਕਰਦੇ ਹਾਂ ਗੁਰਦੁਆਰਾ ਸਾਹਿਬ ਦਰਸ਼ਨ ਤੇ ਫਿਰ ਆਪਾਂ ਚੱਲਦੇ ਹਾਂ ਸ਼ਹਿਰ ਵਾਲੇ ਪਾਸੇ ਨੂੰ। ਸ਼ਹਿਰ ਦੇਖਾਂਗੇ ਆਪਾਂ ਅੱਜ। ਤੇ ਇਹ ਗੁਰਦੁਆਰੇ ਦੇ ਅੰਦਰ ਦਾ ਕੁਛ ਦ੍ਰਿਸ਼ ਹੈ ਕੁਝ ਇਸ ਤਰ੍ਹਾਂ ਦਾ।
ਸੁਣੀਐ ਸਤ ਸੰਤੋਖ ਗਿਆਨ, ਸੁਣੀਐ 68 ਕਾ ਇਸਨਾਨ, ਸੁਣੀਐ ਪੜ ਪੜ ਪਾਵਹਿ ਮਾਨ, ਸੁਣੀਐ ਲਾਗੇ ਸਹਿਜ ਧਿਆਨ। ਨਾਨਕ ਭਗਤਾ ਸਦਾ ਵਿਗਾਸ, ਸੁਣੀਐ ਦੂਖ ਪਾਪ ਕਾ ਨਾਸ। ਸੁਣੀਐ ਸਰਾ ਗੁਣਾ ਕੇ ਗਾਹ, ਸੁਣੀਐ ਸੇਖ ਪੀਰ ਪਾਤਸ਼ਾਹ, ਸੁਣੀਐ ਅੰਧੈ ਪਾਵੈ ਰਾਹ, ਸੁਣੀਐ ਹਾਥ ਹੋਵੈ ਅਜਗਾਹ। ਨਾਨਕ ਭਗਤਾ ਸਦਾ ਵਿਗਾਸ, ਸੁਣੀਐ ਦੂਖ ਪਾਪ ਕਾ ਨਾਸ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਛੈ ਪਛਤਾਏ। ਕਾਗਦ ਕਲਮ ਨ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ। ਮੰਨੈ ਮੂੰਹ ਚੋਟਾ ਨਾ ਖਾਏ, ਮੰਨੈ ਜਮ ਕੇ ਸਾਥ ਨਾ ਜਾਏ। ਐਸਾ ਨਾਮ ਨਿਰੰਜਨ ਹੋਏ।
ਤੇ ਸ਼ਹਿਰ ਦੇ ਵਿੱਚ ਤਕਰੀਬਨ 4,500, 5,000 ਦੇ ਕਰੀਬ ਸਿੱਖਾਂ ਦੀ ਗਿਣਤੀ ਹੈਗੀ ਹੈ। ਤੇ ਇਸ ਟਾਈਮ ਬਾਹਰ ਦਾ ਜਿਹੜਾ ਗੁਰਦੁਆਰਾ ਸਾਹਿਬ ਦਾ ਦ੍ਰਿਸ਼ ਹੈ, ਕੁਝ ਇਸ ਤਰ੍ਹਾਂ ਦਾ ਸਾਨੂੰ ਨਜ਼ਰ ਆਉਂਦਾ ਹੈ। ਇਹਦਾ ਪ੍ਰੋਪਰ ਐਡਰੈਸ ਕੀ ਭਾਈ ਸਾਹਿਬ ਗੁਰਦੁਆਰਾ ਸਾਹਿਬ ਦਾ ਇੱਥੇ? ਕਿਹੜਾ ਏਰੀਆ ਹੈ? ਰਾਣੀ ਬਾਜ਼ਾਰ। ਰਾਣੀ ਬਾਜ਼ਾਰ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਹੈਗਾ। ਇਹ ਤੁਸੀਂ ਦੇਖ ਸਕਦੇ ਹੋ ਇੱਥੋਂ, ਇਹ ਬਾਹਰ ਦਾ ਦ੍ਰਿਸ਼ ਹੈਗਾ। ਤੇ ਬਹੁਤ ਸੁੰਦਰ ਬਣਿਆ ਹੋਇਆ ਗੁਰਦੁਆਰਾ ਸਾਹਿਬ ਆ। ਤੇ ਇਹ ਹੈ ਜੀ ਜੂਨਾਗੜ੍ਹ ਫੋਰਟ ਬੀਕਾਨੇਰ, ਜਿਹੜਾ ਤੁਸੀਂ ਸਾਹਮਣੇ ਦ੍ਰਿਸ਼ ਦੇਖਦੇ ਰਹੇ ਹੋ।
ਕਾਫੀ ਬਿਜੀ ਰੋਡ ਆ ਤੇ ਆਪਾਂ ਚੱਲਦੇ ਹਾਂ ਐਂਟਰੀ ਵਾਲੇ ਪਾਸੇ ਨੂੰ। ਇਹ ਸੀਨ ਹੈ ਇੱਧਰ ਦਾ। ਹਾਂ। ਚੱਲਦੇ ਹਾਂ ਜੀ, ਬਣਾਉਂਦੇ ਵੀਡੀਓ ਅਗਲੇ ਪਾਸੇ ਨੂੰ। ਆਸ-ਪਾਸ ਦਾ ਕੁਝ ਦ੍ਰਿਸ਼ ਇਸ ਤਰ੍ਹਾਂ ਦਾ ਨਜ਼ਰ ਆ ਰਿਹਾ ਹੈ। ਕਾਫੀ ਪੁਰਾਣਾ ਕਿਲ੍ਹਾ ਹੈ। ਇਹਦੇ ਬਾਰੇ ਐਂਟਰੀ ਗੇਟ ਤੇ ਜਾ ਕੇ ਜਾਣਦੇ ਹਾਂ ਇਹਦੀ ਹਿਸਟਰੀ ਤੇ ਵਧਦੇ ਹਾਂ ਅੱਗੇ ਨੂੰ। ਇਹਦੀ ਟਿਕਟ ਪੇ ਕਰਕੇ ਅੰਦਰ ਜਾਵਾਂਗੇ ਇਹਦੇ ਤੇ ਵੀਡੀਓਗ੍ਰਾਫੀ ਕਰਾਂਗੇ, ਜੇ ਨਾ ਕਰਨ ਦਿੱਤੀ ਤੇ। ਇਹ ਕਈ ਜਗ੍ਹਾ ਦੇ ਉੱਤੇ ਨਹੀਂ ਇਹ ਵੀਡੀਓਗ੍ਰਾਫੀ ਕਰਨ ਦਿੰਦੇ, ਪਤਾ ਨਹੀਂ ਕੀ ਇਹਨਾਂ ਦਾ ਲੌਜਿਕ ਹੈਗਾ। ਚਲੋ ਦੇਖਦੇ ਹਾਂ ਅੱਗੇ ਜਾ ਕੇ। ਇਹ ਹੈ ਮੇਨ ਐਂਟਰੀ ਗੇਟ ਇਹਨਾਂ ਦਾ। ਉਸ ਜੂਨਾਗੜ੍ਹ। फिर पर्ची वगैरह कहाँ बनती है?
पर्ची आगे सर।
आगे? अच्छा।
गाइड लेंगे सर, फोटो के लिए गाइड।
नहीं, शॉर्ट में बनाना है। ਇਹ ਹੈ ਜੀ ਅੰਦਰ ਦਾ ਦ੍ਰਿਸ਼, ਦੌਲਤ ਪ੍ਰੋਫਾਈਲ। ਬੜੇ ਤਗੜੇ ਗੇਟ ਲੱਗੇ ਹੈ, ਮਲਟੀਪਲ ਗੇਟ ਲੱਗੇ ਹੋਏ ਹਨ। ਇਸ ਤਰ੍ਹਾਂ ਦਾ ਦ੍ਰਿਸ਼ ਹੈ।
Fateh profile, way to museum. ਇਹ ਸੀਨ ਹੈ ਅੰਦਰ ਦਾ। ਅੱਗੇ ਚੱਲਦੇ ਹਾਂ ਜੀ, ਹੁਣ ਵੇਖਦੇ ਹਾਂ ਕੀ ਕਹਿੰਦੇ ਆ। ਕਰਨੀ ਮਾਤਾ ਕਾ ਮੰਦਿਰ ਹੈ ਇਹ ਜੋ ਤੁਸੀਂ ਦੇਖ ਰਹੇ ਹੋ। ਇੱਥੇ ਤੁਸੀਂ और ये भाई साहब, पंडित जी, पंडित जी, प्रसाद ਦਿਓ ਥੋੜ੍ਹਾ। 360 डिग्री। ये है रिसेप्शन एरिया ਜੋ ਤੁਸੀਂ ਦੇਖ ਰਹੇ ਹੋ। ਟਿਕਟ ਵਗੈਰਾ ਕੀ ਅਵੇਲੇਬਿਲਟੀ ਹੈ। ਪਾਣੀ ਪੀਣ ਵਾਸਤੇ ਹੈ ਲੈਫਟ ਸਾਈਡ ਤੇ। ਫੋਰਟ ਰਾਜਸਥਾਨ ਦੇ ਕਿਲਿਆਂ ਦਾ ਗੜ੍ਹ ਹੈ। ਤਮਾਮ ਕਿਲੇ ਜਿਹੜੇ ਇੱਥੇ ਦੇਖਣ ਨੂੰ ਮਿਲ ਸਕਦੇ ਆ। ਹਾਂਜੀ ਭਈਆ, ਰੋਡ ਮੈਪ ਜਿਹੜਾ ਉਹ ਤੈਅ ਕਰਦੇ ਆ ਤੇ ਫਿਰ ਆਪਾਂ ਉੱਧਰ ਨੂੰ ਕੱਲ੍ਹ ਨੂੰ ਚਾਲੇ ਜਿਹੜੇ ਆ ਪਾ ਦੇਣੇ ਹੈਗੇ ਆ।
ਤੇ ਅੱਜ ਦੀ ਜਿਹੜੀ ਸਟੇ ਹੈਗੀ ਹੈ ਨਾਈਟ, ਇਹ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਹੋਵੇਗੀ ਅੱਜ। ਤੇ ਕੱਲ੍ਹ ਜਲੇ ਕੋਸ਼ਿਸ਼ ਕਰਾਂਗੇ ਆਪਾਂ 7-8 ਵਜੇ ਆਪਾਂ ਚਾਲੇ ਪੈ ਜਾਈਏ। ਸ਼ਹਿਰਾਂ ਦੇ ਵਿੱਚ ਕੋਈ ਇੱਕੋ ਤਰ੍ਹਾਂ ਦੇ ਸ਼ਹਿਰ ਹੁੰਦੇ ਲਗਭਗ ਸਾਰੇ, ਤੇ ਉਹੋ ਜਿਹੀ ਬਣਤਰ ਆ, ਉਹੋ ਜਿਹਾ ਸਾਰੀ ਮਾਰਕੀਟ, ਅਵੇਲੇਬਿਲਟੀ ਚੀਜ਼ਾਂ ਦੀ, ਇੱਦਾਂ ਹੀ ਚੱਲਦਾ ਰਹਿੰਦਾ ਕੰਮ। ਤੇ ਫੇਰ ਮਿਲਾਂਗੇ ਰੂਰਲ ਏਰੀਏ ਦੇ ਲੋਕਾਂ ਦੇ ਨਾਲ, ਅਲੱਗ-ਅਲੱਗ ਤਰ੍ਹਾਂ ਦੀ ਧਰਤੀ ਦੇਖਾਂਗੇ। ਕੱਲ੍ਹ ਤੋਂ ਫਿਰ ਇਹ ਸੀਨ ਜਿਹੜਾ ਹੈ ਚਾਲੂ ਹੋਏਗਾ ਤੇ ਉਹਦਾ ਇੱਕ ਵੱਖਰਾ ਆਨੰਦ ਆ। ਅਲੱਗ-ਅਲੱਗ ਤਰ੍ਹਾਂ ਦੀ ਲੋਕ ਕਾਸ਼ਤ ਕਰਦੇ ਆ ਚੀਜ਼ਾਂ ਦਾ, ਅਲੱਗ-ਅਲੱਗ ਤਰ੍ਹਾਂ ਦਾ ਖਾਣਾ ਦਾਣਾ, ਤੇ ਸ਼ਹਿਰਾਂ 'ਚ ਉਹ ਚੀਜ਼ ਨਹੀਂ ਮਿਲਦੀ ਹੈਗੀ। ਕਾਮਨ ਚੀਜ਼ਾਂ ਹਰੇਕ ਸ਼ਹਿਰ 'ਚ ਅਵੇਲੇਬਲ ਹੈਗੀਆਂ। ਬਾਕੀ ਇਹ ਡਿਵੈਲਪ ਸਿਟੀਆਂ ਹੁੰਦੀਆਂ ਸਾਰੀਆਂ, ਜਿੱਦਾਂ ਜੈਪੁਰ ਆ, ਜੋਧਪੁਰ ਆ, ਬੀਕਾਨੇਰ ਆ, ਵੱਡੇ ਸ਼ਹਿਰ ਹੈਗੇ ਆ, ਆਲਮੋਸਟ ਰਲਦੇ ਮਿਲਦੇ ਆ ਸਾਰੇ। ਬਾਕੀ ਕਿਲ੍ਹਿਆਂ ਦੇ ਵਿੱਚ ਤੁਹਾਨੂੰ ਪਤਾ ਹੀ ਆ, ਦੀਵਾਰਾਂ, ਬਾਹਰ ਦਾ ਏਰੀਆ ਖੁੱਲ੍ਹਾ ਡੁੱਲ੍ਹਾ ਹੁੰਦਾ, ਦੀਵਾਰਾਂ ਬੜੀਆਂ ਮੋਟੀਆਂ, ਅੰਦਰ ਉਹੀ ਜੰਗੀ ਸਾਜ਼ੋ ਸਮਾਨ। ਤੇ ਦੂਜਾ ਨੰਬਰ ਜਿਹੜਾ ਹੁੰਦਾ ਉਹਨਾਂ ਕੋਲ ਆਪਣਾ ਵਰਤੋਂ ਦਾ ਸਮਾਨ, ਉਹ ਡਿਸਪਲੇ ਤੇ ਲੱਗਾ ਹੁੰਦਾ, ਤੇ ਹੋਰ ਜਿਹੜੀਆਂ ਵਰਤਣ ਵਾਲੀਆਂ ਚੀਜ਼ਾਂ ਐਸ਼ੋ ਆਰਾਮ ਦੀਆਂ, ਉਹ ਦਿਖਾਈਆਂ ਜਾਂਦੀਆਂ ਕਿਲ੍ਹਿਆਂ ਦੇ ਵਿੱਚ। ਮੀਨਾ ਕੁਮਾਰੀ, ਬਿਲਡਿੰਗਾਂ ਦਾ ਆਰਕੀਟੈਕਚਰ, ਇਹ ਚੀਜ਼ਾਂ ਦੇਖਣ ਵਾਲੀਆਂ ਉੱਥੇ ਮਿਲਦੀਆਂ ਤੇ ਇਹ ਕਾਮਨ ਹੈਗੀਆਂ ਸਾਰੀਆਂ। ਜਿਹੜੀ ਇੱਕ ਕਿਲ੍ਹੇ ਦੇ ਵਿੱਚ ਹੁੰਦਾ, ਉਹ ਦੂਜੇ ਕਿਲ੍ਹੇ 'ਚ ਸਿਮਿਲੈਰਿਟੀ ਜਿਹੜੀ ਤੁਹਾਨੂੰ ਮਿਲੇਗੀ। ਇੱਕ ਤਰ੍ਹਾਂ ਦਾ ਹੀ ਉਹਨਾਂ ਨੇ ਬਣਾਇਆ ਹੁੰਦਾ, ਇੱਕ ਦੂਜੇ ਵੱਲ ਆਰਕੀਟੈਕਚਰ ਜਿਹੜਾ ਨਾ ਉਹਨਾਂ ਦਾ ਸੇਮ ਹੀ ਹੁੰਦਾ ਲਗਭਗ। ਤੇ ਮੋਸਟਲੀ ਤੈਨੂੰ ਪੰਜਾਬ 'ਚ ਵੀ ਮਿਲ ਜਾਏਗਾ, ਬੀਕਾਨੇਰ 'ਚ ਵੀ ਮਿਲ ਜਾਊਗਾ, ਰਲਦਾ ਮਿਲਦਾ ਸੇਮ ਹੈ, ਕਿਉਂਕਿ ਉਹਦੇ ਵੀ ਕਈ ਰੀਜ਼ਨ ਹੈਗੇ ਆ। ਖੈਰ, ਉਹ ਲੰਬੀ ਗੱਲ ਫੇਰ ਕਿਤੇ ਕਰਾਂਗੇ। ਫਿਲਹਾਲ ਜਿਹੜਾ ਆਪਾਂ ਵਧਦੇ ਪਏ ਹਾਂ ਗੁਰਦੁਆਰਾ ਸਾਹਿਬ ਵਾਲੇ ਪਾਸੇ ਨੂੰ, ਤੇ ਇੱਥੇ ਮਾਰਕੀਟ ਦਾ ਇੱਦਾਂ ਦਾ ਦ੍ਰਿਸ਼ ਹੈਗਾ।
ਤੇ ਚੱਲਦੇ ਹਾਂ ਅੱਗੇ। ਗੁਰਦੁਆਰਾ ਸਾਹਿਬ 'ਚ ਸੰਗਤ ਦੀ ਆਮਦ ਘੱਟ ਆ, ਪਾਪੂਲੇਸ਼ਨ ਸਾਰੀ 0.8, 0.9% ਆ ਸਿੱਖਾਂ ਦੀ। ਬਾਕੀ ਕਿਚਨ ਵਗੈਰਾ ਉਹਨਾਂ ਬਣਾਈ ਹੋਈ ਹੈ, ਜੇ ਕੋਈ ਚੀਜ਼ ਖਾਣੀ ਹੋਏ ਤਾਂ ਉੱਥੋਂ ਤੁਸੀਂ ਆਪਣੀ, ਸਭ ਕੁਛ ਪਿਆ ਹੁੰਦਾ ਉਹਨਾਂ ਕੋਲ, ਬਣਾ ਸਕਦੇ ਹੋ, ਨਹੀਂ ਤੇ ਆਪਣਾ ਜਿਹੜੀ ਕੋਈ ਹੋਰ ਚਾਹੀਦਾ ਬਾਜ਼ਾਰੋਂ ਲੈ ਆਓ ਤੇ ਖਾ ਸਕਦੇ ਹੋ। ਉਹਨਾਂ ਦੀ ਫੈਸਿਲਿਟੀ ਹੈਗੀ ਅੰਦਰ। 24 ਘੰਟੇ ਲੰਗਰ ਇੱਥੇ ਨਹੀਂ ਚੱਲਦਾ ਹੈ, ਦਿਨ ਵਿਹਾਰ ਤੇ ਜਾਂ ਚੱਲੂਗਾ ਜਾਂ ਵੈਸੇ ਰੈਗੂਲਰ ਨਹੀਂ ਹੈ। ਕਾਰਨ ਉਹੀ ਹੈ ਕਿ ਉਨੀ ਆਮਦ ਨਹੀਂ ਹੈਗੀ ਇੱਥੇ ਸੰਗਤ ਦੀ ਜਿਹੜੀ ਹੈ। ਤੇ ਵਧੀਆ ਖੁੱਲ੍ਹਾ ਡੁੱਲ੍ਹਾ ਹੈ, ਪੁਰਾਣਾ ਬਣਿਆ ਹੋਇਆ, ਬਹੁਤ ਚੰਗੇ ਕੰਮ ਕੀਤੇ ਹੋਏ ਆ ਬਜ਼ੁਰਗਾਂ ਨੇ, ਮੋਹਤਬਾਰਾਂ ਨੇ, ਅੱਛੀ ਗੱਲ ਆ ਤੇ ਨਾਂ ਕੀਤਾ ਹੋਇਆ। ਉੱਥੇ ਹੋਰ ਵੀ ਬਥੇਰੇ ਬੱਚੇ ਮਿਲੇ ਮੈਨੂੰ ਜਿਹੜੇ ਉੱਥੇ ਜਿਹੜੀਆਂ IRS ਵਗੈਰਾ ਟੈਸਟ ਦਿੰਦੇ ਹੈ, ਇੰਡੀਅਨ ਐਡਮਿਨਿਸਟ੍ਰੇਟਿਵ ਰਾਜਸਥਾਨ ਸਰਵਿਸਿਜ਼ ਦੇ, ਹੋਰ ਤੁਹਾਡੇ ਹੋਰ ਸਟੇਟ ਲੈਵਲ ਦੇ, ਸਬੋਰਡੀਨੇਟ ਲੈਵਲ ਦੇ, UPSC ਦੇ ਜਿਹੜੇ ਟੈਸਟ ਵਗੈਰਾ ਦੇਣ ਆਉਂਦੇ ਬੱਚੇ ਉੱਥੇ, ਤੇ ਜਾਂ ਹੋਰ ਫੌਜੀ ਵੀਰ ਜਿਹੜੇ ਸੀ ਸਟੇ ਕਰਦੇ ਆਏ, ਸਟੇ ਕਰਦੇ ਫਿਰ ਆ ਕੇ ਗੁਰਦੁਆਰਾ ਸਾਹਿਬ 'ਚ ਆਪਣਾ ਨਾਈਟ ਵਗੈਰਾ ਦਾ ਕੱਟ ਕੇ ਤੇ ਅੱਗੇ ਫਿਰ ਵਧਦੇ। ਤੇ ਪੰਜਾਬ ਤੋਂ ਵੀ ਕਈ ਬੱਚੇ ਦੇਖੇ ਇੱਥੇ ਮੈਂ ਟੈਸਟ ਦੇਣ ਆਏ ਸੀ, ਗ੍ਰਾਮੀਣ ਬੈਂਕ ਦਾ ਸੀਗਾ ਟੈਸਟ ਹੋਣ ਵਾਲਾ, ਤੇ ਉਹ ਟੈਸਟ ਦੇਣ ਵਾਸਤੇ ਉੱਥੋਂ ਆਏ ਹੋਏ ਸੀਗੇ। ਬਾਕੀ ਤੇ ਟੋਟਲ ਦੇਖਦਾ ਆਇਆ ਮੈਂ ਰਾਜਸਥਾਨ ਦੇ ਵਿੱਚ, ਬੱਚਿਆਂ ਨਾਲ ਵੀ ਗੱਲਾਂ ਕੀਤੀਆਂ, ਉਹੀ ਇੰਪਲਾਇਮੈਂਟ ਦਾ ਇਸ਼ੂ ਯਾਰ ਬਹੁਤ ਭਾਰੀ ਹੈ ਹਰ ਪਾਸੇ, ਅਨਇੰਪਲਾਇਮੈਂਟ ਦਾ, ਕਿਉਂਕਿ ਨੌਕਰੀ ਜਿਹੜੀ ਆ ਯੂਥ ਵਾਸਤੇ ਔਖੀ ਬਣੀ ਪਈ ਹੈ ਹਲੇ। ਤੇ ਮੁੜਦੇ ਹਾਂ ਆਪਾਂ ਹੁਣ ਇੱਧਰ ਨੂੰ ਗੁਰਦੁਆਰਾ ਸਾਹਿਬ ਨੂੰ ਤੇ ਮਿਲਦੇ ਹਾਂ ਫਿਰ ਤੁਹਾਨੂੰ ਅੱਗੇ। ਇਹ ਜਿਹੜਾ ਬੀਕਾਨੇਰ ਦਾ ਕਿਲ੍ਹਾ ਤੁਸੀਂ ਦੇਖ ਰਹੇ ਹੋ, ਇਹ ਬਣਾਇਆ ਗਿਆ ਸੀ, ਰਾਜਾ ਜੈ ਸਿੰਘ ਨੇ ਬਣਾਇਆ ਸੀ। 1599 ਤੋਂ ਸ਼ੁਰੂ ਕੀਤਾ ਸੀ ਤੇ 1594 ਦੇ ਵਿੱਚ ਕੰਪਲੀਟ ਕੀਤਾ ਸੀਗਾ। ਔਰ ਇਹਦੀ ਜਿਹੜੀ ਜੂਨਾਗੜ੍ਹ, ਜੂਨਾਗੜ੍ਹ ਦਾ ਮਤਲਬ ਹੁੰਦਾ ਜੀ ਕਹਿੰਦੇ ਪੁਰਾਣਾ। ਤੇ ਬਾਅਦ 'ਚ ਇਹਨਾਂ ਦੀ ਫੈਮਿਲੀ ਜਿਹੜੀ ਸੀ, ਰਾਇਲ ਫੈਮਿਲੀ ਸੀਗੀ, ਲਾਲਗੜ੍ਹ ਕਿਲ੍ਹੇ ਦੇ ਵਿੱਚ ਸ਼ਿਫਟ ਹੋ ਗਏ ਸੀ ਇੱਥੋਂ, ਜਿਹੜਾ ਕਿ 2 ਕਿਲੋਮੀਟਰ ਇੱਥੋਂ ਦੂਰ ਹੈ, ਛੋਟਾ ਕਿਲ੍ਹਾ ਹੈ। ਤੇ ਇਹ ਮਿਡਲ ਜਿਹੜਾ ਡੈਜ਼ਰਟ ਦੇ ਵਿੱਚ ਪੈਂਦਾ, ਆਲੇ ਦੁਆਲੇ ਇਹਨਾਂ ਦੇ ਡੈਜ਼ਰਟ ਦਾ ਹੈਗਾ ਏਰੀਆ ਸਾਰਾ, ਤੇ ਇਹਨੂੰ ਮਿਡਲ ਡੈਜ਼ਰਟ 'ਚ ਕਿਲ੍ਹਾ ਹੀ ਕਿਹਾ ਜਾਂਦਾ ਹੈਗਾ।
ਤੇ ਕੰਸਟਰਕਸ਼ਨ ਜਿਹੜੀ ਸੀ 1599 ਤੋਂ ਲੈ ਕੇ 1594 ਦੇ ਵਿੱਚ ਜਿਹੜੀ ਕੰਸਟਰਕਸ਼ਨ ਸੀਗੀ ਇਹਦੀ ਕੰਪਲੀਟ ਹੋਈ ਸੀਗੀ। ਤੇ ਕਾਫੀ ਇੱਥੇ ਹੈਗਾ ਪਬਲਿਕ ਦੀ ਆਮਦ ਰਹਿੰਦੀ ਹੈ, ਕਿਉਂਕਿ ਟਿਕਟ ਜਿਹੜੀ ਹੈ ਇਹਦੀ 150 ਰੁਪਈਆ ਸਿੰਗਲ ਪਰਸਨ ਦੀ ਟਿਕਟ ਹੈਗੀ ਹੈ, ਔਰ ਅਗਰ ਫੋਟੋਗ੍ਰਾਫੀ ਕਰਨੀ ਹੈ, ਕੈਮਰਾ ਅੰਦਰ ਲੈ ਕੇ ਜਾਣਾ ਹੈ, ਤਾਂ ਉਹਦਾ 350 ਰੁਪਈਆ ਹੋਰ ਲੈਂਦੇ ਹੈਗੇ ਆ। ਕਾਫੀ ਸਪੇਸੀਅਸ ਹੈ, ਵੱਡਾ ਹੈ ਕਿਲ੍ਹਾ, ਤੇ ਕਾਫੀ ਜਿਹੜਾ ਅੰਦਰ ਫੋਟੋਗ੍ਰਾਫਸ ਵਗੈਰਾ ਬ੍ਰਿਟਿਸ਼ ਰੂਲ ਦੇ ਟਾਈਮ ਦੀਆਂ, ਕੁਛ ਆਪਣੀਆਂ ਉਹਨਾਂ ਦੀਆਂ ਰੋਇਲ ਫੈਮਿਲੀ ਦਾ ਜਿਹੜਾ ਸਾਜ਼ੋ ਸਮਾਨ ਅੰਦਰ ਪਿਆ ਹੋਇਆ ਹੈਗਾ ਤੇ ਕਾਫੀ ਸਪੇਸੀਅਸ ਹੈ। ਤੇ ਟਿਕਟ ਨਾਲੇ ਨਾਲ ਗਾਈਡ ਤੁਹਾਡੇ ਨਾਲ ਚੱਲਦਾ ਹੈ, ਉਹ ਤੁਹਾਨੂੰ ਆ ਕੇ ਦੱਸ ਜਾਂਦਾ ਕੱਲੀ ਕੱਲੀ ਚੀਜ਼ ਇਹਦੇ ਬਾਰੇ ਦੇ ਵਿੱਚ। ਤੇ ਲੋਕ ਇੱਥੇ ਕਾਫੀ ਆਉਂਦੇ ਆ ਤੇ ਦੇਖ ਕੇ ਜਿਹੜਾ ਹੈ ਉਹ ਜਾਂਦੇ ਹੈਗੇ ਆ। ਪੁਰਾਤਨ ਹਿਸਟਰੀ ਨੂੰ ਬੜਾ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਡਿਸਪਲੇ ਕੀਤਾ ਹੋਇਆ ਹੈ। ਤੇ ਬਾਕੀ ਜਿੱਥੋਂ ਤੱਕ ਇਹਦਾ ਡਿਸਟੈਂਸ ਹੈਗਾ, 2-2.5 ਕਿਲੋਮੀਟਰ ਜਿਹੜਾ ਗੁਰਦੁਆਰਾ ਸਾਹਿਬ ਆਪਾਂ ਰੁਕੇ ਸੀਗੇ, ਉਸ ਜਗ੍ਹਾ ਤੋਂ ਹੈਗਾ, ਰਾਣੀ ਕਾ ਬਾਗ ਤੋਂ। ਤੇ ਵਧੀਆ ਲੱਗਾ ਦੇਖ ਕੇ ਅੰਦਰੋਂ। ਬਾਕੀ ਜਿਹੜੀ ਵੀਡੀਓ ਹੈਗੀ ਹੈ ਇਹਦੀ, ਇੱਥੇ ਆਪਾਂ ਖਤਮ ਕਰਦੇ ਹਾਂ, ਅੱਜ ਐਂਡ ਕਰਦੇ ਹਾਂ ਤੇ ਮਿਲਾਂਗੇ ਕੱਲ੍ਹ ਫਿਰ ਇੱਕ ਨਵੇਂ ਵਲੌਗ ਦੇ ਨਾਲ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੇ ਇਸ ਟਾਈਮ ਜਿਹੜਾ ਕਿਲ੍ਹੇ ਦੇ ਬਾਹਰੋਂ ਕੰਪਾਊਂਡ ਹੈਗਾ ਇੱਕ, ਉਹਦੀ ਇੱਕ ਜਿਹੜੀ ਲੁੱਕ ਹੈ ਆਪਾਂ ਦਿਖਾ ਦਿੰਦੇ ਤੁਹਾਨੂੰ ਉੱਪਰੋਂ। ਧੰਨਵਾਦ ਤੁਹਾਡਾ ਵੀਡੀਓ ਦੇਖਣ ਵਾਸਤੇ। Thank you.